ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੀਆਂ ਦੋ ਵੈੜਾਂ ਨੇ, ਇੱਕ ਜਰਸੀ ਸੂਈ ਸਵਾਈ ਤੇ ਮਗਰ ਵੱਛੀ ਵੀ ਬਿਲਕੁਲ ਐ ਪਿਓਰ 'ਚ ਆ, ਤੇ ਜਿਹੜੀ ਜਰਸੀ ਹੈ ਬਿਲਕੁਲ ਐ ਪਿਓਰ ਦੇ ਵਿੱਚ ਆ, ਸੂਈ ਸਵਾਈ ਆ, ਤੇ ਇੱਕ ਗੱਭਣ ਆ। ਤੇ ਕਰਦੇ ਆ ਬਾਈ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ।
ਜਗਦੀਪ ਡੇਅਰੀ ਫਾਰਮ ਦੇ ਵੇਖਣ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਆ ਵੀਰੇ।
ਹਾਂਜੀ ਬਾਈ ਜੀ, ਹਾਂਜੀ।
ਇੰਨਾ ਮਾਣ ਤੇ ਪਿਆਰ ਬਖਸ਼ਿਆ।
ਹਾਂਜੀ ਬਾਈ ਜੀ।
ਬਾਕੀ ਝੋਟੀਆਂ ਆਪਣੇ ਕੋਲ 6-7 ਆਈਆਂ, ਇਹਨਾਂ ਦੀ ਕੱਲ ਵੀਡੀਓ ਪਾਵਾਂਗੇ।
ਹਾਂਜੀ ਬਾਈ ਜੀ।
ਤੇ ਅੱਜ ਸਾਡੇ ਕੋਲ ਵੈੜਾਂ ਸੀ ਦੋਵੇਂ, ਇੱਕ ਤੇ ਜਰਸੀ ਪਿਓਰ ਆ।
ਹਾਂਜੀ ਬਾਈ ਜੀ।
ਇੱਕ ਕ੍ਰੋਸ ਜਰਸੀ ਆ ਵੀਰ ਜੀ।
ਹਾਂਜੀ, ਇਹ ਗੱਭਣ ਹੈ ਬਾਈ ਜੀ?
ਇਹ ਗੱਭਣ ਹੈ, ਵੱਛੀ ਹਫ਼ਤਾ ਕੱਚੀ ਆ।
ਹਾਂਜੀ ਬਾਈ ਜੀ।
ਵੱਛੀ ਦੁੱਧ ਦੇ ਦੂਗੀ ਵੀਰੇ, 20-22 ਕਿਲੋ ਵੱਛੀ ਦੁੱਧ ਦੇ ਦੇਗੀ।
20 ਪਲੱਸ ਵਾਲੀ।
20 ਪਲੱਸ ਵਾਲੀ।
ਹਾਂਜੀ, ਤੇ ਕਿੰਨੇ ਕੁ ਦਿਨ ਖੜੇਗੀ ਬਾਈ ਜੀ ਇਹ?
12-13 ਦਿਨ ਦੀ ਕੱਚੀ ਵੱਛੀ।
ਅੱਛਾ ਜੀ, ਬਿਲਕੁਲ ਸੀਲ ਠੰਡੀ।
ਐ ਠੰਡੀ ਵਧੀਆ ਵੀਰ ਜੀ।
ਦੇਖੋ ਜੀ, ਕਾਲੀ ਜਰਸੀ ਕਰਾਸ ਚ ਆ ਗਈ ਆ।
ਹਾਂਜੀ।
ਤੇ ਜਿਹੜੀ ਦੂਜੀ ਹੈ ਬਿਲਕੁਲ ਜਰਸੀ ਪਿਓਰ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਬੱਚਾ ਮਗਰ ਬਿਲਕੁਲ ਸਪੈਸ਼ਲ ਆ।
ਹਾਂਜੀ।
ਉਹਦੇ ਮਗਰ ਵੱਛੀ ਤੇ ਬਾਕੀ ਕਰਦੇ ਆ ਉਹਦੀ ਵੀ ਗੱਲਬਾਤ। ਤੇ ਅੱਛਾ ਜੀ, ਇੱਕ ਹਫ਼ਤਾ ਲੈ ਜਾਏਗੀ।
ਇੱਕ ਹਫ਼ਤਾ ਲੈ ਗਈ ਇਹ ਸੂਣ ਚ ਵੀਰੇ। ਇੱਕ ਹਫ਼ਤਾ ਲੈ ਗਈ ਸੂਣ ਚ ਵੱਛੀ।
ਦੇਖੋ ਜੀ, ਆਪਾਂ ਤੁਹਾਨੂੰ ਵੈੜੀ ਜਿਹੜੀ ਦਿਖਾ ਰਹੇ ਆ ਤੇ ਕਾਲੀ ਆ ਜਰਸੀ ਕਰਾਸ ਦੇ ਵਿੱਚ, ਇੱਕ ਹਫ਼ਤਾ ਲਏਗੀ।
ਗਰਮੀ ਐ ਝੱਲਣ ਵਾਲੀ, ਬਾਕੀ ਥੱਲਿਓਂ ਵੀਰ ਤੰਬੂ ਉਡਾ ਦੂ 5-7 ਦਿਨਾਂ ਨੂੰ।
ਤੁਰਨਾ ਵੀ ਔਖਾ ਹੋ ਜੂ ਬਾਈ ਜੀ।
ਬਹੁਤ ਜ਼ਿਆਦਾ ਬਣੇਗੀ ਵੀਰ ਜੀ।
ਟਾਈਮੋ ਟਾਈਮ ਜਿਹੜਾ ਤੁਰਨਾ ਵੀ ਨਾ, ਜਦੋਂ ਪੂਰੀ ਤਿਆਰ ਤੇ ਔਖਾ ਹੋਏਗਾ। ਤੇ ਬਾਕੀ ਤੋਰਾ ਤਾਰਾ, ਬਾਕੀ ਪਿੱਠ ਪੁੜੇ ਦੀ ਵੇਲ ਬਾਲ ਦੀ ਬਹੁਤ ਚੰਗੀ ਆ ਤੇ ਹਾਈਟ ਲੈਂਥ ਬਹੁਤ ਚੰਗੀ ਆ ਇਹਦੀ। ਤੇ ਬਾਕੀ ਚਲੋ ਗਰਮੀ ਦੇ ਵਿੱਚ ਕਰਾਸ ਹੀ, ਚਲੋ ਤੁਹਾਨੂੰ ਦੱਸਣ ਦੀ ਜ਼ਿਆਦਾ ਲੋੜ ਨਹੀਂ ਹੈ ਵੀ ਕਰਾਸ ਹੀ ਵਧੀਆ ਰਹਿੰਦੀ ਆ।
ਮਤਲਬ ਇਹ ਪਸ਼ੂ ਜਿਹੜਾ ਗਰਮੀ ਘੱਟ ਮਨਾਉਂਦਾ।
ਹਾਂਜੀ ਹਾਂਜੀ,
ਇਹਦੀ ਜਰਸੀ ਦੀ ਡਿਮਾਂਡ ਜ਼ਿਆਦਾ ਰਹਿੰਦੀ ਜਿਹੜੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਤੇ ਭਾਜੀ ਬਾਕੀ ਇਹ ਨਾ ਜਿਹੜਾ 10 ਦਿਨ ਸਾਂਭ ਲੇ ਵੱਛੀ।
ਹਾਂਜੀ ਹਾਂਜੀ।
ਤੇ ਵੱਛੀ ਦੇ ਜਿੰਨੇ ਮਰਜ਼ੀ ਪੈਸਿਆਂ ਦੀ, ਪਰ ਭਾਅ ਕੀਮਤ ਜਾਇਜ਼ ਜਾਇਜ਼ ਰੇਟ ਪਾਵਾਂਗੇ ਮੈਂ ਨਾ ਬਾਹਲੀ ਠੰਡੀ ਵੀਰੇ।
ਬਾਕੀ ਥਣ ਥੂਣ ਦੀ ਕੁਆਲਿਟੀ ਬਹੁਤ ਚੰਗੀ ਆ। ਹਾਂਜੀ।
ਥੱਲੇ ਤਾਂ ਤੰਬੂ ਉਡਾ ਦੂ ਫੜ ਕੇ ਜਿਹੜੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਹਾਂਜੀ।
ਤੇ ਬਾਕੀ ਬਾਈ ਜੀ, ਚਲੋ ਆਪਾਂ ਹੁਣ ਇਸ ਟਾਈਮ ਤੇ ਆਪਣੇ ਕੋਲ ਗੱਭਣ ਆ ਵੱਛੀ।
ਹਾਂਜੀ ਹਾਂਜੀ।
ਤੇ ਬਾਕੀ ਜੇ ਕੋਈ ਵੀਰ ਭਰਾ ਮੰਗਦਾ ਵਾ ਤੇ ਆਪਣੇ ਥਣਾਂ ਥੂਣ ਦੀ ਬਿਲਕੁਲ ਓਕੇ?
ਮੈਂ ਨਾ okay okay, full guarantee, full guarantee ਵੀਰ ਜੀ।
ਹਾਂਜੀ, ਤੇ ਮੁੱਲ ਫਿਰ ਬਾਈ ਜੀ?
ਮੁੱਲ ਤੇ ਵੱਛੀ ਦਾ ਵੀਰੇ ਇਹੋ ਜਿਹੇ 80-85 ਵੀ ਕਰਦੇ ਆ, ਪਰ ਆਪਾਂ ਮੁੱਲ ਨਹੀਂ ਕਰਨਾ।
ਹਾਂਜੀ।
ਆਪਾਂ ਮੁੱਲ 62,000 ਦੀ ਦੇ ਦਾਂਗੇ ਜਿਹੜੀ ਇਹਦੀ।
ਬਿਲਕੁਲ ਨੋ ਜੈਸ।
ਹਾਂ, ਕੋਈ ਮਾਣ ਤਾਣ ਕਰ ਦਾਂਗੇ ਵੀਰ ਜੀ।
ਕੋਈ 2000 ਰੁਪਏ ਛੱਡ ਦਿਓ ਚਲੋ।
60,000 ਦੀ ਵੱਛੀ ਦੇ 60,000 ਦੀ।
ਪੂਰੇ 60,000 ਦੀ ਵੱਛੀ। ਟੌਪ ਕਲਾਸ
ਤੋਂ ਪੈਰਾਂ ਤੱਕ ਕੈਮਰਾ ਘੁਮਾਓ ਵੀਰੇ।
ਹਾਂਜੀ।
ਪਿਓਰ ਦਾ ਜਰਸੀ ਵੈੜ।
ਜਰਸੀ ਕਰਾਸ ਦੇ ਵਿੱਚ ਆ।
ਤੇ ਬਾਕੀ ਠੰਡੀ ਸੀਲ ਜਿਹੜੀ ਸੂਆ ਦੂਜਾ ਵੀਰੇ।
ਥਣ ਬਿਲਕੁਲ ਨੋਕ ਲਾ ਆ ਗਿਆ। ਸੀਲ ਠੰਡੀ ਤੇ ਦੂਸਰਾ ਸੂਆ।
ਸੂਆ ਦੂਜਾ ਵੀਰੇ।
ਤੇ ਬਾਕੀ ਹਰ ਚੀਜ਼ ਦੀ ਗਾਰੰਟੀ ਹੋ ਗਈ ਬਾਈ, ਇਹ ਗੱਭਣ ਆ।
ਹਾਂਜੀ।
ਤੇ ਬਾਕੀ ਅੱਗੇ ਜਿਹੜੀ ਸਪੈਸ਼ਲ ਆ ਗਈ।
ਇਹ ਵੀਰੇ ਜਰਸੀ ਮਗਰ, ਮਗਰ ਵੀ ਜਰਸੀ ਵੱਛੀ।
ਵੱਛੀ ਆ ਗਈ।
ਆ ਵੀ ਇਹ ਹਿਮਾਚਲ ਵਾਲੀ, ਪੰਜਾਬ ਦੀ ਜਰਸੀ ਆ ਜਿਹੜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਪੰਜਾਬ ਦੀ ਜਰਸੀ ਤੇ ਬਾਕੀ ਬਾਈ ਚਵਾ ਚਵੂ ਕਿਦਾਂ ਇਹਦਾ?
ਪੰਜਾਬ ਵਾਲੀ ਜਰਸੀ। ਚੋਂ ਤੇ ਪਹਿਲਾਂ ਚਾਰ ਦੰਦ ਵੱਛੀ ਹੈ ਵੀਰੇ।
ਹਾਂਜੀ।
ਪਹਿਲਾਂ ਤੰਬੂ ਹੀ ਉਡਾਈ ਫਿਰਦੀ ਵੀਰੇ।
ਕਿਆ ਬਾਤ ਹੈ ਬਾਈ। ਬਾਕੀ ਅਡਰ ਦੀ ਜੇ ਗੱਲ ਅਡਰ ਕੁਆਲਿਟੀ ਦੀ ਕਰੀਏ, ਤੇ ਦੇਖੋ ਜੀ, ਬਾਕੀ ਜਿਹੜਾ ਟਾਈਮੋ ਟਾਈਮ ਜਿਹੜਾ ਬਿਲਕੁਲ ਤੁਰਨਾ ਵੀ ਔਖਾ ਵੱਛੀ
ਹਾਂਜੀ ਜੀ। ਤੇ ਵੀਰੇ 16, 15-16 ਕਿਲੋ ਦੁੱਧ ਤਿਆਰ ਹੈ ਵੱਛੀ ਕੋਲ।
15-16 ਕਿਲੋ।
15-16 ਕਿਲੋ।
ਬਾਕੀ ਦੇਖੋ ਜੀ, ਬਿਲਕੁਲ ਇਹ ਫਿਟਿੰਗ ਵਾਲਾ।
ਇਹ ਵੀਰੇ, ਇਹ 15-16 ਕਿਲੋ ਜਿਹੜਾ HF ਦਾ, ਉਹ ਮਤਲਬ 25 ਕਿਲੋ ਇੱਕ ਬਰਾਬਰ ਹੈ।
ਹਾਂਜੀ ਹਾਂਜੀ। ਤੇ ਜੇ ਬਾਕੀ ਜਗਦੀਪ ਜੀ ਆਪਾਂ ਇਹਦੇ ਅਡਰ ਦੀ ਗੱਲ ਕਰੀਏ, ਬਾਕੀ ਵੀ ਜਿਹੜਾ ਫਿਟਿੰਗ ਵਾਲਾ ਅਡਰ ਹੁੰਦਾ ਵਾ।
ਮੈਂ ਨਾ ਅਸਲ ਜਿਹੜਾ ਜਰਸੀ ਨੂੰ ਚੱਡਾ ਨਾ ਵੀਰੇ, ਇਹ ਚਾਹੀਦਾ ਫਿਟਿੰਗ ਵਾਲਾ।
ਹਾਂਜੀ, ਫਿਟਿੰਗ ਵਾਲਾ।
ਇਹਨੂੰ ਥੋੜੀ ਕਿਤੇ ਨਾ ਤੇ ਮਟੈਕਸ ਹੋਵੇ ਤੇ ਜਿਹੜਾ ਹਲਾਰੇ ਵਾਲਾ ਚੱਡਾ, ਉਹ ਤਾਂ ਆਪਾਂ ਉਹਦਾ ਵੀ ਨਹੀਂ ਪਸੰਦ ਕਰਦੇ।
ਪਸੰਦ ਕਰਦੇ। ਬਾਕੀ ਦੇਖੋ ਜੀ, ਤੁਰਨਾ ਵੀ ਜਰਾ ਔਖਾ ਵੱਛੀ ਕੋ।
ਬਾਕੀ ਇਹ ਸੋਹਣੀ ਵੱਛੀ ਜਿਹਨੂੰ ਠੰਡੀ ਸੀਲ ਬਾਕੀ ਮੂੰਹ ਮੂੰਹ ਹੀ ਭਾਈ ਚਾਰ ਦੰਦ ਆ।
ਹਾਂਜੀ ਹਾਂਜੀ ਬਾਕੀ ਥਣ ਥੁਣ ਦੀ ਕੁਆਲਿਟੀ ਬਿਲਕੁਲ ਚਵਾ। ਚਾਰ ਦੰਦ, ਸਪੈਸ਼ਲ ਹੈ, ਸਪੈਸ਼ਲ ਆ ਗਈ।
ਪਲੂਣ ਆ ਵੱਛੀ, ਪਹਿਲਣ ਵੱਛੀ ਵੀਰੇ ਜਿਹੜੀ ਗੱਲ ਬਾਕੀ ਦੁੱਧ ਭਾਈ 15 ਕਿਲੋ ਆ, ਤਿਆਰ ਰੈਡੀ ਦੀਆਂ, ਬਿਲਕੁਲ ਤਾਜ਼ੀ ਸੂਈ ਹੈ ਵੀਰੇ ਦੀਆਂ।
ਦੁੱਧ ਕਿੰਨਾ ਬਾਈ ਜੀ ਮੌਕੇ ਤੇ? ਅੱਛਾ ਜੀ, 15 ਕਿਲੋ।
ਤੇ ਹਾਂ, ਮਗਰ ਬੱਚਾ ਵੀ ਪਿਓਰ ਜਰਸੀ ਦਾ ਵੀਰੇ।
ਵੇਖੋ ਜੀ, ਜਰਸੀ ਆ ਗਈ ਮਗਰ ਵੀ।
ਹਾਂ, ਹਾਂਜੀ ਹਾਂਜੀ।
ਤੇ ਫਿਰ ਮੁੱਲ ਇਹਦਾ ਜੀ?
ਮੁੱਲ ਤੇ ਵੀਰੇ ਇਹੋ ਜਿਹੀ ਵੱਛੀ ਦਾ ਵੇਖੋ 80 85 ਕਰਦੇ ਆ, ਆਪਾਂ ਮੁੱਲ ਵਾਲੇ ਚੱਕਰ 'ਤੇ ਨਹੀਂ ਪੈਣਾ।
ਹਾਂਜੀ ਬਾਈ ਜੀ। ਹਾਂਜੀ,
ਆਪਾਂ ਜੈਸ ਨੂੰ ਜਿਹੜੀ ਇਹ 57,000 ਦੀ ਦੇ ਦਾਂਗੇ ਤੁਸੀਂ। ਹਾਂ, ਕੋਈ ਹਜ਼ਾਰ ਖੰਡ ਦਾ ਮਾਨਤਰ ਕਰ ਦਾਂਗੇ ਤੁਸੀਂ, ਦੇ ਦਾਂਗੇ 55,000 ਦੀ ਦੇ ਦਾਂਗੇ।
57,000 ਦੀ, 55 ਦੀ ਜਾਣ ਦੋ।
ਫੇਰ ਇੱਕ ਵਾਰੀ ਖੋਲ ਦੇ ਵੀਰ ਜੀ ਵੱਛੀ, ਜਰਸੀ ਪਿਓਰ ਅਸਲ ਜਿਹੜੀ ਵੱਛੀ ਆ।
ਦੇਖੋ ਜੀ, 55,000 ਦੀ ਸੂਈ ਸਵਾਈ। ਤੇ ਜਿਹੜਾ ਕੋਈ ਸ਼ੌਕੀਨ ਮੇਰਾ ਵੀਰ ਰੱਖਣ ਵਾਸਤੇ ਜਰਸੀ ਬਿਲਕੁਲ ਪਿਓਰ ਆ ਗਈ, ਜਿਹਨੂੰ ਪਿਓਰ ਕਹਿੰਦੇ ਆ।
ਹਾਂਜੀ ਜੀ, ਹਾਂਜੀ ਜੀ, ਤੇ ਪਿਓਰ ਜਰਸੀ ਦੀਆਂ ਵੀਰੇ ਇਹ ਭਾਜੀ ਮਿਲੂ ਨਾ ਪਿਓਰ ਜਰਸੀ ਜਿਹੜੀ ਇਹਨੇ।
ਹਾਂਜੀ ਹਾਂਜੀ ਤੇ ਬਾਕੀ ਨਹੀਂ ਮਿਲੂਗੀ, ਨਹੀਂ ਮਿਲੂਗੀ ਬਾਈ ਜੀ। ਦੇਖੋ ਜੀ, ਸਪੈਸ਼ਲ ਆ ਗਈ। ਬਾਕੀ ਜੇ ਅਡਰ ਦੀ ਗੱਲ ਕਰੀਏ, ਬਾਈ ਜੀ ਨੇ ਦੱਸਤਾ ਵੀ ਜਿਹੜੀ ਮਸਟੈਚਿਕ ਮਿਲੂਗੀ ਇਹ ਅਡਰ ਨੂੰ ਨਹੀਂ ਹੁੰਦੀ। ਤੇ ਬਾਕੀ ਜਿਹੜਾ ਦੁੱਧ ਜਿਹੜਾ HF ਦਾ 25-30 ਕਿਲੋ ਵਾਲਾ, ਇਹਦਾ ਜਿਹੜਾ ਵਾ 15-20 ਕਿਲੋ ਵੀ ਦੇ ਵੱਛੀ ਤੇ ਬਹੁਤ ਮਤਲਬ ਫੈਨ ਫੂਨ ਬਹੁਤ ਚੰਗੀ ਆਉਂਦੀ ਇਹਦੀ।
ਹਾਂਜੀ ਹਾਂਜੀ,
ਤੇ ਫਿਰ ਠੀਕ ਹੈ 55,000 ਦੀ ਬਾਈ ਹੈ ਨਾ?
ਹਾਂ ਦੇ ਦਾਂਗੇ ਠੀਕ ਹੈ 55 ਦੀ।
ਹਾਂ, ਤੇ ਬਿਲਕੁਲ ਸਪੈਸ਼ਲ ਬੱਚਾ ਵੀ ਸਪੈਸ਼ਲ ਹੈ ਮਗਰ।
ਹਾਂਜੀ ਹਾਂਜੀ
ਤੇ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ ਬਿਲਕੁਲ ਅਡਰ। ਇੱਧਰ ਗੱਭਣ ਹੈ ਆਪਣੇ ਕੋਲ। ਤੇ ਬਾਕੀ ਜਿਹੜੀਆਂ ਝੋਟੀਆਂ ਦਾ ਲੋਡ ਆਇਆ ਵਾ, ਆਪਾਂ ਤੁਹਾਨੂੰ ਸਵੇਰੇ ਕਰਾਂਗੇ ਅਪਲੋਡ ਵੀਡੀਓ, ਤੇ ਦੋ ਵੈੜਾਂ ਦੀ ਵੀਡੀਓ ਛੱਡਾਂਗੇ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਵੀਰ ਜੀ ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਪਿੰਡ ਡੋਗਰ, ਅੰਮ੍ਰਿਤਸਰ ਤੋਂ 30 ਕਿਲੋਮੀਟਰ ਪੈਂਦਾ, ਬਟਾਲਾ ਵੀ 30 ਕਿਲੋਮੀਟਰ ਤੇ ਡੇਰਾ ਬਾਬਾ ਨਾਨਕ ਤੋਂ 20 22 ਕਿਲੋਮੀਟਰ ਪੈਂਦਾ।
ਹਾਂਜੀ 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 ਬਾਈ। ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਇਹਨਾਂ ਵੀ ਜਗਦੀਪ ਡੇਅਰੀ ਫਾਰਮ ਨੂੰ ਸਾਰੇ ਪਿਆਰ ਕਰਨ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ।
ਹਾਂਜੀ ਬਾਈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ,
ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ ਵੀਰੇ, ਤੇ ਚਲੋ ਇੰਨੇ ਨੇ ਅੱਗੇ ਹੌਸਲਾ ਵਧਦਾ ਵੀ ਅਸੀਂ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਹਾਂਜੀ ਜੀ, ਬਸ ਠੀਕ ਠਾਕ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ ਬਾਈ ਜੀ? ਠੀਕ, ਸਤਿ ਸ਼੍ਰੀ ਅਕਾਲ।